ਮਨੁੱਖੀ ਅਧਿਕਾਰਾਂ ਦੇ ਵਕੀਲ ਗੁਰਮੋਹਨਪ੍ਰੀਤ ਸਿੰਘ ਉੱਤੇ ਜਾ'ਨਲੇਵਾ ਹ'ਮਲੇ ਦੀ ਕੋਸ਼ਿਸ਼ ਹੋਈ ਹੈ। ਹਮਲਾ ਕਰਨ ਵਾਲੇ ਆਖਿਰ ਕੌਣ ਸਨ? ਆਖਿਰ ਕਿਹੜਾ ਸੱਚ ਉਹ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ? ਗੁਰਮੋਹਨ ਪਹਿਲਾਂ ਵੀ ਸਾਡੇ ਨਾਲ ਕੀਤੇ ਇੱਕ ਪੋਡਕਾਸਟ ਵਿੱਚ ਇਸ ਸਭ ਬਾਰੇ ਖੁੱਲ੍ਹ ਕੇ ਬੋਲੇ ਨੇ। ਪੋਡਕਾਸਟ ਰਾਹੀਂ ਉਹਨਾਂ ਅਨੰਦਪੁਰ ਸਾਹਿਬ ਦੀ ਇੱਕ ਅਕੈਡਮੀ ਵਿੱਚ ਦਰਪਾਲ ਸਿੰਘ ਨਾਂ ਦੇ ਕੋਚ ਉੱਤੇ ਨਾਬਾਲਿਗ ਬੱਚੀਆਂ ਨਾਲ ਯੌਨ ਸ਼ੋਸ਼ਣ ਦੇ ਆਰੋਪ ਲਗਾਏ। ਪੂਰਾ ਮਾਮਲਾ ਕੀ ਸੀ, ਜਾਣਦੇ ਹਾਂ ਇਸ ਵੀਡੀਓ ਰਾਹੀਂ।
ਅਨੰਦਪੁਰ ਸਾਹਿਬ ਦੇ ਵਿੱਚ ਵੀ ਇੱਕ ਬ੍ਰਿਜ ਭੂਸ਼ਣ ਬੈਠਾ। ਅਨੰਦਪੁਰ ਸਾਹਿਬ ਦੇ ਵਿੱਚ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਦੇ ਉੱਤੇ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ ਨੇ ਤਿੰਨ ਸੌ ਕਰੋੜ ਸੈਂਕਸ਼ਨ ਕਰਕੇ ਦਿੱਤਾ ਸੀ।
ਹੂੰ।
ਦਸ਼ਮੇਸ਼ ਅਕੈਡਮੀ ਬੜੀ ਸੋਹਣੀ ਇੰਸਟੀਟਿਊਸ਼ਨ ਆ, ਜਿੱਥੋਂ ਦਾ ਮੈਂ ਐਲੂਮਨਾਈ ਆ, ਠੀਕ ਹੈ ਜੀ।
ਹੂੰ।
ਉਹਦੇ ਨਾਲ ਹੀ ਮਾਰਸ਼ਲ ਅਕੈਡਮੀ ਆ, ਜਿਹੜੀ ਕਿ ਸਪੋਰਟਸ ਅਥਾਰਟੀ ਆਫ ਇੰਡੀਆ ਜਾਂ ਪੰਜਾਬ ਦੇ ਸਪੋਰਟਸ ਡਿਪਾਰਟਮੈਂਟ ਨੂੰ ਦਿੱਤੀ ਆ। ਉੱਥੇ ਇੱਕ ਕੋਚ ਆ, ਬੜੀ ਵਿਲੱਖਣ ਜਿਹੀ ਪਛਾਣ ਆ ਉਹਦੀ। ਤੁਸੀਂ ਉਹਨੂੰ ਦੇਖੋਗੇ ਤੇ ਤੁਹਾਨੂੰ ਬਾਕੀ ਕੋਚਾਂ ਤੋਂ ਲੁੱਕ ਦੇ ਮੁਕਾਬਲੇ ਸ਼ਾਇਦ ਲੱਗੇ ਯਾਰ ਵੀ ਇਹ ਪੱਕਾ ਕਿਰਦਾਰ ਵਾਲਾ ਹੋਏਗਾ।
ਹੂੰ।
ਤੇ ਮੈਨੂੰ ਵੀ ਲੱਗਿਆ, ਕਿਉਂਕਿ ਬੜਾ ਉਹਦਾ ਦਾੜਾ ਵੱਡਾ ਜਿਹਾ, ਚਿੱਟਾ ਜਿਹਾ ਦਾੜਾ, ਐਨ ਵੀ ਲੱਗਣਾ ਬੰਦੇ ਨੂੰ। ਪਰ ਇੱਕ ਗੁਪਤ ਚਿੱਠੀ ਆਈ ਸਪੋਰਟਸ ਡਿਪਾਰਟਮੈਂਟ ਨੂੰ। ਉਹਨਾਂ ਨੇ ਮੈਨੂੰ ਅਪਰੋਚ ਕੀਤਾ, ਕਿਉਂਕਿ ਮੈਂ ਦਸਵੰਧ ਦੇ ਕੇਸਿਸ ਵਗੈਰਾ ਲੈਂਦਾ ਰਹਿੰਦਾ ਹਿਊਮਨ ਰਾਈਟਸ ਤੇ।
ਹੂੰ।
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੀਆਂ ਬੱਚਿਆਂ ਨੇ ਉਹਦੇ ਖਿਲਾਫ ਕੰਪਲੇਂਟ ਕੀਤੀ ਹੋਈ ਐਨੋਨਿਮਸ ਕਰਕੇ।
ਅਨੰਦਪੁਰ।
ਔਰ ਉਹ ਜੇ ਤੁਸੀਂ ਕੰਪਲੇਂਟ ਪੜ੍ਹ ਲਓ ਜਾਂ ਚਿੱਠੀ ਕਢਾਓ ਤੁਸੀਂ ਸਪੋਰਟਸ ਡਿਪਾਰਟਮੈਂਟ ਤੋਂ, ਤੁਹਾਡੇ ਤੋਂ ਕਰਨ ਜੀ ਇਸ ਲਈ ਬੜੀਆਂ ਉਮੀਦਾਂ ਵੱਧ ਜਾਂਦੀਆਂ।
ਹੂੰ।
ਸਮਾਜ ਦੇ ਵਿੱਚ ਨਾ ਕੁਝ ਚੀਜ਼ਾਂ ਨੂੰ ਟਾਬੂ ਬਣਾ ਦਿੱਤਾ ਗਿਆ।
ਹੂੰ।
ਇੱਕ ਔਰਤ ਦੇ ਖਿਲਾਫ ਜਦੋਂ ਜਿਨਸੀ ਸ਼ੋਸ਼ਣ ਹੁੰਦਾ ਨਾ, ਉਹ ਦੱਸ ਨਹੀਂ ਪਾਉਂਦੀ, ਕਿਉਂਕਿ ਉਹਨੂੰ ਇਹ ਹੁੰਦਾ ਕਿ ਦੂਜੇ ਬੰਦੇ ਨੂੰ ਤਾਂ ਲੀਗਲ ਡੈਮੇਜ ਪਤਾ ਨਹੀਂ ਕਦੋਂ ਹੋਊਗਾ, ਮੇਰਾ ਸੋਸ਼ਲ ਡੈਮੇਜ ਅੱਜ ਹੀ ਹੋ ਜਾਣਾ।
ਬੱਚੀਆਂ ਨੇ ਬੱਚੀਆਂ ਨੇ ਬੜੀ ਹਿੰਮਤ ਨਾਲ ਲਿਖਿਆ ਹੋਊ।
ਹੁਣ ਵਿਨੇਸ਼ ਆ, ਵਿਨੇਸ਼ ਦੇ ਕੋਲ ਉਹਦਾ ਘਰ ਵਾਲਾ ਸੀ, ਉਹਦੇ ਨਾਲ ਸ਼ੋਸ਼ਣ ਹੋਇਆ, ਉਹਦਾ ਘਰ ਵਾਲਾ ਉਹਦੇ ਪਿੱਛੇ ਖੜਿਆ ਸੀ
ਹਾਂ।
ਮੋਢੇ ਨਾਲ ਮੋਢਾ ਡਾ ਕੇ। ਇਹ ਬੱਚੀਆਂ ਦੇ ਮਾਪਿਓ ਗਰੀਬ ਨੇ, ਪੰਦਰਾਂ ਸਾਲ ਦੀ ਬੱਚੀ ਹੈ, ਕੱਲ੍ਹ ਨੂੰ ਉਹਦਾ ਥੋੜੇ ਸਾਲਾਂ ਬਾਅਦ ਵਿਆਹ ਹੋਣਾ।
ਜੀ। ਜੀ।
ਉਹਨਾਂ ਨੂੰ, ਉਹਦੇ ਮਾਪਿਆਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਜਿਹੜਾ ਇਹਦੇ ਪਾਸਟ ਦੇ ਵਿੱਚ ਇਹਨੂੰ ਕੋਈ ਇੱਕ ਹਲਕਿਆ ਹੋਇਆ ਕੁੱਤਾ ਵੱਢ ਗਿਆ, ਜਿਹੜਾ ਕਿ ਮੈਂ ਉਸ ਕੋਚ ਬਾਰੇ ਕਹਿ ਰਿਹਾ, ਵੀ ਉਹਦੀ ਗੱਲ ਕੀਤੀ ਜਾਵੇ, ਉਹਦਾ ਪਾਸਟ ਸਿਕਿਉਰ ਕੀਤਾ ਜਾਵੇ ਕਿ ਜਿਹੜਾ ਉਹਦੇ ਅੱਗੇ ਉਹਦਾ ਭਵਿੱਖ ਖੜਿਆ, ਉਹਦਾ ਫਿਊਚਰ ਖੜਿਆ।
ਹੂੰ। ਜੀ ਜੀ। ਹੂੰ। ਤੁਸੀਂ ਉਹ ਚਿੱਠੀਆਂ ਪੜ੍ਹੀਆਂ?
ਮੈਂ ਉਹ ਚਿੱਠੀ ਪੜ੍ਹੀ ਔਰ ਹੈਰਾਨੀ ਦੀ ਗੱਲ ਆ ਕਿ ਉਸ ਚਿੱਠੀ ਦੇ ਵਿੱਚ ਪ੍ਰੋਪਰ ਕੰਪਲੇਂਟ ਆ।
ਜੀ ਜੀ ਜੀ।
ਔਰ ਉਹਨਾਂ ਨੇ ਇਹ ਤੱਕ ਮਤਲਬ ਵੀ ਉੱਥੇ ਇਸ਼ਾਰੇ ਦਿੱਤੇ ਆ, ਜੋ ਇਲਾਕੇ 'ਚ ਸੁਣਨ ਨੂੰ ਮਿਲਿਆ, ਕਿ ਕਹਿੰਦੇ ਇਹ ਜਿਹੜਾ ਕੋਚ ਆ, ਇਹ ਕਈ ਵਾਰ ਨਹਿਰਾਂ ਦੇ ਕੋਲ ਐਲਕੋਹਲ ਲੈ ਕੇ ਬੈਠਾ ਹੁੰਦਾ ਸ਼ਾਮ ਨੂੰ, ਵੀ ਜੇ ਇਹਦਾ ਅੱਜ ਬਲੱਡ ਟੈਸਟ ਕਰਾਇਆ ਜਾਵੇ ਤੇ ਇਹਦੇ ਖੂਨ 'ਚੋਂ ਪ੍ਰੋਪਰ ਮਾਤਰਾ ਦੀ ਜਿਹੜੀ ਹੈ ਸ਼ਰਾਬ ਮਿਲੂਗੀ।
ਜਿਹੜਾ ਕੋਚ ਖੁਦ ਨਸ਼ਾ ਕਰਦਾ ਹੈ, ਉਹ ਜਵਾਕਾਂ ਨੂੰ ਨਸ਼ੇ ਤੋਂ ਕੀ ਦੂਰ ਕਰੂ?
ਤੁਸੀਂ ਦੇਖੋ ਕੌਣ ਆ ਬ੍ਰਜ ਭੂਸ਼ਣ, ਜਿਹਦਾ ਇੱਕ ਬੱਚੀ ਤੇ ਦੋ ਬੱਚੀ ਤੇ ਤਿੰਨ ਬੱਚੀ ਤੇ ਚਾਰ ਬੱਚੀਆਂ ਤੇ ਜਿਹਦਾ ਏਦਾਂ ਹੀ ਹੌਸਲਾ ਖੁੱਲੀ ਗਿਆ, ਦਾੜੀ ਉਹਦੀ ਚਿੱਟੀ ਹੋ ਗਈ, ਕੀ ਪਤਾ ਜਦੋਂ ਕਾਲੀ ਆ ਉਦੋਂ ਤੱਕ ਉਦੋਂ ਤਾਂ ਬੱਚਿਆਂ ਨਾਲ ਕਰ ਰਿਹਾ।
ਰੈਪੀਟੀਟਿਵ ਕੇਸਿਸ ਹੋਣ, ਜਿਹੜੀਆਂ ਜੈਨੂਇਨ ਫੀਮੇਲਸ ਨੇ। ਹੁਣ ਤੁਸੀਂ ਰੇਪ ਦੀ ਗੱਲ ਕਰਦੇ ਹੋ, ਇਹ ਨਹੀਂ ਰੇਪ ਤੇ ਕਾਨੂੰਨ ਟਫ ਨਹੀਂ ਹੈਗੇ।
ਡਿਪਾਰਟਮੈਂਟ ਨੇ ਕੋਈ ਐਕਸ਼ਨ ਲਿਆ ਹੁਣ ਤੱਕ ਉਹਨਾਂ ਤੇ?
ਦੇਖੋ, ਡਿਪਾਰਟਮੈਂਟ ਨੇ ਕੋਈ ਇਨਕੁਆਇਰੀ ਕੀਤੀ, ਉਹ ਬਰੀ ਹੋ ਗਿਆ, ਕਲੀਨ ਚਿੱਟ ਹੋ ਗਿਆ। ਉਹ ਕਿਵੇਂ ਹੋ ਗਿਆ, ਮੈਂ ਤੁਹਾਨੂੰ ਦੱਸਦਾ। ਇਹ ਤਾਂ ਇੱਕ ਜਿਨਸੀ ਸ਼ੋਸ਼ਣ ਦੀ ਗੱਲ ਹੈ ਨਾ। ਰੇਪ 'ਚ ਕੀ ਹੁੰਦਾ ਤੁਹਾਨੂੰ ਪਤਾ?
ਹੂੰ।
ਅਠਤਾਲੀ ਘੰਟੇ ਜਿਹੜੀ ਸਵੈਪ ਰਿਪੋਰਟ ਹੁੰਦੀ ਆ, ਸਿਰਫ ਅਠਤਾਲੀ ਘੰਟੇ ਦੇ ਅੰਦਰ ਅੰਦਰ ਉਹ ਬਣਾ ਕੇ ਪ੍ਰਿਪੇਅਰ ਕਰਨੀ ਹੁੰਦੀ ਹੈ।
ਹੂੰ।
ਲਾਜ਼ ਨਹੀਂ ਸਾਡੇ ਮਾੜੇ ਹੈਗੇ, ਵੈਰੀ ਵੈਲ ਡਰਾਫਟਡ, ਬਟ ਜਿਹੜਾ ਸਾਡਾ ਇਨਵੈਸਟੀਗੇਸ਼ਨ ਸਿਸਟਮ ਹੈ ਉਹ ਬਹੁਤ ਡਿਫੈਕਟਿਵ ਹੋ ਚੁੱਕਿਆ।
ਹੂੰ। ਹੂੰ।
ਇਹਦੇ ਉੱਤੇ ਵੀ ਜੱਜਮੈਂਟਸ ਨੇ ਹਾਈ ਕੋਰਟ ਦੇ ਵਿੱਚ ਕਿ ਡਿਫੈਕਟਿਵ ਇਨਵੈਸਟੀਗੇਸ਼ਨ ਦੇ ਨਾਲ ਇਹ ਨਹੀਂ ਵੀ ਦੂਜੇ ਬੰਦੇ ਨੂੰ ਨਿਆਂ ਨਾ ਮਿਲੇ।
ਹੂੰ।
ਡਿਫੈਕਟਿਵ ਇਨਵੈਸਟੀਗੇਸ਼ਨ ਵੀ ਆਪਣੇ ਆਪ ਦੇ ਵਿੱਚ, ਹੁਣ ਕਾਫੀ ਕੇਸਿਸ ਇਦਾਂ ਦੇ ਆਉਂਦੇ ਆ ਸਾਡੇ ਕੋਲ, ਥੱਲੋਂ ਕਈ ਅਪਰਾਧੀਆਂ ਦੇ ਐਕਵਿਟਲ ਤੱਕ ਹੋ ਗਏ ਆ।
ਹੂੰ।
ਕਾਰਪਸ ਡਿਲੈਕਟਾਈ ਅਸੀਂ ਇੱਕ ਟਰਮ ਵਰਤਦੇ ਹਾਂ ਜਿਹ 'ਚ ਲਾਸ਼ ਨਾ ਮਿਲੇ, ਡੈੱਡ ਬੋਡੀ ਨਹੀਂ ਮਿਲੀ, ਸਬੂਤ ਖੁਰਦ-ਬੁਰਦ ਕਰਤੇ
ਹੂੰ।
ਤੇ ਐਕਵਿਟਲ ਹੋ ਗਿਆ ਥੱਲੋਂ ਬੰਦਿਆਂ ਦਾ।
ਹੂੰ।
ਉੱਪਰੋਂ ਦੁਬਾਰਾ ਅਪੀਲ ਹੋਊਗੀ, ਕੁਛ ਹੋਊਗਾ, ਪਰ ਗੱਲ ਕੀ ਹੈ, ਹੁਣ ਨਵੇਂ ਕਾਨੂੰਨ ਕਿਹੜੇ ਰਾਹ ਵੱਲ ਚੱਲ ਪਏ ਆ? ਇਹ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਸੀ, ਪਰ ਖਤਰਨਾਕ ਸਮਾਜ ਵੱਲ ਅਸੀਂ ਅੱਗੇ ਵਧ ਰਹੇ ਹਾਂ। ਜਿਹੜੇ ਕੋਗਨੀਜ਼ੇਬਲ ਆਫੈਂਸਿਸ ਨੇ, ਅੱਗੇ ਸਾਡੇ ਕੋਲ ਨਾ ਇੱਕ ਜੱਜਮੈਂਟ ਹੁੰਦੀ ਸੀ ਜਿਹਨੂੰ ਅਸੀਂ ਕਹਿੰਦੇ ਸੀ ਲਲਿਤਾ ਕੁਮਾਰੀ, ਦੋ ਹਜ਼ਾਰ ਚੌਦਾਂ ਦੀ ਜੱਜਮੈਂਟ ਆ ਕਿ ਜੇ ਕੋਈ ਕੋਗਨੀਜ਼ੇਬਲ ਆਫੈਂਸ ਹੈ, ਤੁਸੀਂ ਸੌਖੀ ਭਾਸ਼ਾ 'ਚ ਕਹਿ ਲਓ ਜਿਹੜੀ ਚਾਰ ਤੋਂ ਸੱਤ ਸਾਲ ਦੀ ਸਜ਼ਾ ਆ, ਜਿਹੜੇ ਇੱਕੋ ਦਮ ਅਪਰਾਧ ਹੁੰਦੇ ਆ, ਜਿਹਦੇ ਵਿੱਚ ਬੰਦੇ ਨੂੰ ਇੱਕੋ ਦਮ ਜੋ ਯਾਦ ਆ ਯਾਦ ਆ, ਬਾਅਦ 'ਚ ਉਹਦੀ ਮੈਮਰੀ ਉੱਦਾਂ ਦੀ ਨਹੀਂ ਰਹਿੰਦੀ, ਹਾਦਸਿਆਂ ਕਰਕੇ ਜਾਂ ਆਲੇ ਦੁਆਲੇ ਦੇ ਬੰਦਿਆਂ ਦੇ ਪ੍ਰਭਾਵ ਕਰਕੇ, ਵੀ ਕਿਸੇ ਨੇ ਕੁਛ ਕਿਹਾ, ਉਹਨੇ ਕੁਛ ਸੁਣ ਲਿਆ।
ਹੂੰ। ਹੂੰ।
ਉਹ ਕਹਿੰਦੇ ਜਿੱਦਾਂ ਹੀ ਤੁਹਾਨੂੰ ਓਰਲੀ ਦੱਸਦੇ ਆ, ਪੁਲਿਸ ਨੂੰ ਡਾਇਰੈਕਸ਼ਨ ਸੀ ਉਸ ਜੱਜਮੈਂਟ 'ਚ, ਤੁਸੀਂ ਲਿਖ ਕੇ ਐਫ ਆਈ ਆਰ ਦਰਜ ਕਰੋ।
ਹੂੰ। ਹੂੰ।
ਹੁਣ ਜਿਹੜੇ ਨਵੇਂ ਸੈਕਸ਼ਨਸ ਆ ਗਏ ਨੇ ਬੀ ਐਨ ਐਸ ਐਸ ਦੇ ਵਿੱਚ, ਜਿਹੜੇ ਨਵੇਂ ਪ੍ਰਾਵਧਾਨ ਆ ਗਏ ਨੇ, ਜਿਹੜਾ ਮਤਲਬ ਵੀ ਉਹਦੇ ਵਿੱਚ ਕੀ ਆ ਗਿਆ ਕਿ ਉਹ ਐਸ ਐਚ ਓ ਨੂੰ ਪਾਵਰਸ ਦੇ ਦਿੱਤੀਆਂ ਗਈਆਂ, ਉਹਨੂੰ ਪੰਦਰਾਂ ਦਿਨ ਦੇ ਦਿੱਤੇ ਗਏ ਆ। ਜਦੋਂ ਪੰਦਰਾਂ ਦਿਨ ਨਹੀਂ ਸੀ ਉਦੋਂ ਅਸੀਂ ਦੇਖਦੇ ਹਾਂ ਥਾਣੇ ਕਚਹਿਰੀਆਂ 'ਚ ਸਮਝੌਤੇ ਹੋ ਜਾਂਦੇ ਸੀਗੇ, ਤੇ ਹੁਣ ਜਦੋਂ ਉਸੇ ਐਸ ਐਚ ਓ ਨੂੰ ਉਸ ਚੀਜ਼ ਦੇ ਲਈ ਜਿਹੜਾ ਚੌਵੀ ਘੰਟੇ 'ਚ ਐਫ ਆਈ ਆਰ ਅੱਗੇ ਦਰਜ ਹੋਣੀ ਚਾਹੀਦੀ ਸੀ, ਉਹਦੇ ਲਈ ਜਦੋਂ ਉਹਨੂੰ ਪੰਦਰਾਂ ਦਿਨ ਮਿਲ ਗਏ ਆ। ਇੱਕ ਤਾਂ ਇਹ ਉਹ ਲਲਿਤਾ ਕੁਮਾਰੀ ਜੱਜਮੈਂਟ ਦੇ ਖਿਲਾਫ ਹੈ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਹੈ।
ਹੂੰ।
ਸੋ ਬੜੀਆਂ ਹਾਸੋਹੀਣੀਆਂ ਗੱਲਾਂ ਹੋ ਰਹੀਆਂ।
ਹੂੰ।
ਤੁਸੀਂ ਦੇਖੋ ਕੰਗਣਾ ਵਾਲੀ ਗੱਲ ਮੈਂ ਤੁਹਾਨੂੰ ਬਾਰ-ਬਾਰ ਕਿਉਂ ਕਹਿਣਾ ਕਿ ਟੋਟੇ ਕਿਵੇਂ ਹੋ ਸਕਦੇ ਆ।
ਗੁਰਮੋਹਨ ਨੇ ਖੁਦ ਉਹ ਚਿੱਠੀਆਂ ਪੜ੍ਹੀਆਂ ਸੀ ਜਿਨ੍ਹਾਂ ਵਿੱਚ ਮਾਸੂਮ ਬੱਚੀਆਂ ਨੇ ਦਰਪਾਲ ਸਿੰਘ ਉੱਤੇ ਵੱਡੇ ਇਲਜ਼ਾਮ ਲਗਾਏ ਸਨ। ਇਸ ਤੋਂ ਬਾਅਦ ਹੀ ਉਹਨਾਂ ਇਸ ਬਾਰੇ ਖੁੱਲ੍ਹ ਕੇ Mitti ਚੈਨਲ ਉੱਤੇ ਜ਼ਿਕਰ ਕੀਤਾ। ਪ੍ਰਸ਼ਾਸਨ ਵੱਲੋਂ ਇਨਸਾਫ ਦੀ ਉਮੀਦ ਤਾਂ ਕੀ ਰੱਖੀ ਜਾ ਸਕਦੀ ਸੀ, ਉਲਟਾ ਜੇਕਰ ਕੋਈ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ ਤਾਂ ਆਰੋਪੀਆਂ ਵੱਲੋਂ ਇਸ ਕਦਰ ਡਰਾ ਧਮਕਾ ਕੇ ਉਸ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।